ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵੱਲੋਂ ਭਾਰਤ ਵਾਲੇ ਪਾਸੇ ਨੂੰ ਗੋਲੇ, ਜਿਹੜੇ ਰਾਕਟ ਲਾਂਚਰ ਜਿਹੜੇ ਆ ਮਿਜ਼ਾਈਲਾਂ, ਉਹ ਦਾਗੀਆਂ ਜਾ ਰਹੀਆਂ ਨੇ। ਕਾਫੀ ਦਿਨ ਹੋ ਗਏ ਨੇ, ਬਹੁਤ ਸਾਰੇ ਜਿਹੜੇ ਗੋਲੇ, ਅਸਲਾ, ਬਰੂਦ ਹੈ ਚੱਲੇ ਹੋਇਆ, ਉਸ ਦੇ ਖੋਲ ਹੈ ਜਿਹੜੇ ਭਾਰਤ ਵਾਲੇ ਪਾਸੇ ਤੋਂ ਮਿਲੇ ਨੇ, ਜਿਹੜੇ ਪਾਕਿਸਤਾਨ ਵਾਲੇ ਪਾਸੇ ਤੋਂ ਦਾਗੇ ਗਏ ਨੇ। ਤਾਂ ਅੱਜ ਅੰਮ੍ਰਿਤਸਰ ਦੇ ਪਿੰਡ ਜੇਠੂਵਾਲਾ ਦੇ ਵਿੱਚ ਵੀ ਇਹ ਜਿਹੜਾ ਤੁਸੀਂ ਖੋਲ ਹੈ ਦੇਖ ਸਕਦੇ ਹੋ, ਇਹ ਮਿਜ਼ਾਈਲ ਦਾ ਜਿਹੜਾ ਖੋਲ ਹੈ, ਰਾਕਟ ਲਾਂਚਰ ਟਾਈਪ ਇਹ ਜਿਹੜੀ ਚੀਜ਼ ਹੈ, ਇੱਥੇ ਆ ਕੇ ਡਿੱਗਿਆ। ਬਹੁਤ ਜਿਹੜਾ ਜ਼ੋਰ ਦੀ ਧਮਾਕਾ ਹੋਇਆ, ਤਾਂ ਲੋਕਾਂ ਨੇ ਫਿਰ ਜਦੋਂ ਕੋਲ ਜਾ ਕੇ ਦੇਖਿਆ ਤਾਂ ਇਹ ਜਿਹੜਾ ਇੱਕ ਰਾਕਟ ਲਾਂਚਰ ਜਿਹੜਾ ਖੋਲ ਦਿਖਿਆ ਚੱਲਿਆ ਹੋਇਆ। ਹਾਲਾਂਕਿ ਕੋਈ ਖਤਰੇ ਵਾਲੀ ਗੱਲ ਨਹੀਂ ਹੈ, ਪਰ ਇੱਥੇ ਮੌਕੇ ਤੇ ਭਾਰਤੀ ਫੌਜ ਤੇ ਪੰਜਾਬ ਪੁਲਿਸ ਨੇ ਪਹੁੰਚ ਕੇ ਜਿਹੜਾ ਮੌਕਾ ਹੈ ਵਾਰਦਾਤ ਉਸ ਦੀ ਜਾਂਚ ਕੀਤੀ ਹੈ, ਤਾਂ ਉਸ ਨੂੰ ਖੋਲ ਨੂੰ ਫੋਰੈਂਸਿਕ ਜਾਂਚ ਦੇ ਲਈ ਜਿਹੜਾ ਹੈ ਭੇਜ ਦਿੱਤਾ ਗਿਆ, ਫੋਰੈਂਸਿਕ ਜਾਂਚ ਕਰਨ ਦੇ ਲਈ। ਤਾਂ ਮੌਕੇ ਤੇ ਆ ਕੇ ਜਿਹੜਾ ਮਾਹੌਲ ਹੈ ਸਾਰਾ ਹੀ ਫੌਜ ਤੇ ਪੁਲਿਸ ਦੇ ਵੱਲੋਂ ਕੰਟਰੋਲ ਕੀਤਾ ਗਿਆ। ਤਾਂ ਕਾਫੀ ਪਿੰਡਾਂ ਦੇ ਵਿੱਚ ਜਿਹੜੇ ਪਾਕਿਸਤਾਨ ਦੇ ਵੱਲੋਂ ਲਗਾਤਾਰ ਗੋਲੇ ਆ ਉਹ ਦਾਗੇ ਜਾ ਰਹੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਇਸ ਦੇ ਆਲੇ ਦੁਆਲੇ ਜਿਹੜੇ ਲੋਕ ਨੇ ਉਹ ਇਕੱਠੇ ਹੋਏ ਹੋਏ ਨੇ।